ਅੱਛਾ, ਇੰਡੀਆ ਤੋਂ ਕਾਲਾਂ ਨੂੰ ਲੈ ਕੇ ਕਿੱਦਾਂ ਆ ਡਾਟਾ? ਉੱਥੇ ਸਭ ਨੂੰ ਹੀ ਪਤਾ ਵੀ ਗਿਆ ਬਹੁਤ ਆ, ਚੋਰੀ ਵੀ ਬਹੁਤ ਹੋਇਆ। ਹੁਣ ਕਾਲਾਂ ਵੀ ਜਿਹੜੀਆਂ ਕਈ ਤਰੀਕੇ ਦੀਆਂ ਸਕੈਮ ਦੀਆਂ ਵੀ ਆਉਂਦੀਆਂ, ਉਸੇ ਤਰੀਕੇ ਦੇ ਨਾਲ ਹੀ ਚੱਲ ਰਹੀਆਂ।
ਰਾਜਕਿਰਨ, ਤੁਸੀਂ ਯਕੀਨ ਨਹੀਂ ਕਰੋਗੇ, ਮੇਰੇ ਕੋਲ ਅਸੀਂ ਕਿਉਂਕਿ ਜਿਹੜਾ ਡਿਸਪੈਚ ਕਲਾਸਿਸ ਹੈਗੀਆਂ, ਸਾਡੇ ਇੱਥੇ ਸਕੂਲ ਹੈਗੇ ਆ ਜਿਨ੍ਹਾਂ ਨਾਲ ਅਸੀਂ ਕੋਆਰਡੀਨੇਟ ਕਰਦੇ ਹਾਂ, ਡਿਸਪੈਚ ਕਲਾਸਿਸ ਦਿੰਦੇ ਹਾਂ। ਸੋ ਉਹਦੀ ਮੈਂ ਵੀਡੀਓ ਬਣਾਈ ਸੀਗੀ। ਮੈਨੂੰ ਇੱਕ ਕਾਲ ਆਈ ਬੰਦੇ ਦੀ ਕਿ ਡਿਸਪੈਚ ਕਲਾਸਿਸ ਤੁਸੀਂ ਕਿੱਥੋਂ ਦਿੰਦੇ ਆ? ਮੈਂ ਕਿਹਾ ਵੀ ਇੱਥੋਂ ਲੋਕਲ California ਦੇ ਵਿੱਚ ਹੈਗਾ ਆ, ਹੈ ਨਾ। ਤੇ ਉਹ ਕਹਿੰਦੇ ਜੀ ਅਸੀਂ ਸੰਗਰੂਰ ਤੋਂ ਕਲਾਸ ਲਈ ਆ ਤੇ ਕਲਾਸ ਲੈ ਕੇ ਤੇ ਫਿਰ ਚੰਡੀਗੜ੍ਹ ਅਸੀਂ ਬੰਦੇ ਸਾਡੇ ਕੰਮ ਕਰਦੇ ਆ। ਸੋ ਤੁਸੀਂ ਮਤਲਬ ਇਹ ਦੇਖੋ ਵੀ ਕਲਾਸਿਸ ਉੱਥੇ ਚੱਲ ਰਹੀਆਂ, ਉੱਥੇ ਕੰਮ ਵਾਸਤੇ ਇਹ ਸਾਰਾ ਕੁਝ ਉੱਥੇ ਚੱਲ ਰਿਹਾ ਹੈਗਾ। ਸਾਡੇ ਬੰਦੇ ਇੱਥੇ ਕਲਾਸ ਲੈਣ ਨੂੰ ਰੈਡੀ ਨਹੀਂ ਹੈਗੇ, ਇੱਥੇ ਕੰਮ ਕਰਨ ਨੂੰ ਰੈਡੀ ਨਹੀਂ ਹੈਗੇ। ਜਿਹੜਾ ਰਾਜਕਰਨ ਇਲੀਗਲ ਫੋਰਨ ਡਰਾਈਵਰ ਲਾਇਸੈਂਸ ਹੈਗਾ, ਇਹਦੇ ਉੱਤੇ ਕਾਫੀ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ। ਟੈਕਸਸ ਦੇ ਵਿੱਚ ਐਡਾ ਕੁ ਵੱਡਾ ਜਿਹੜਾ ਇਹ ਕੰਮ ਚੱਲ ਰਿਹਾ ਹੈਗਾ ਔਰ ਬਹੁਤ ਕੰਪਨੀਆਂ ਜਿਹੜੀਆਂ ਹੈਗੀਆਂ ਆ, ਉਹ ਫੋਰਨਰ ਡਰਾਈਵਰ ਨੂੰ ਹਾਇਰ ਕਰਦੀਆਂ ਹੈਗੀਆਂ। ਜਿਵੇਂ ਕਿ ਮੈਕਸੀਕਨ ਡਰਾਈਵਰਸ ਹੈਗੇ ਆ, they hire them for $1500 a month ਤੇ ਉਹ ਬੰਦੇ ਮੈਕਸੀਕੋ ਤੋਂ ਲੋਡ ਲੈ ਕੇ ਆਉਂਦੇ ਆ ਇਨ ਮਤਲਬ ਕਿ ਯੂਐਸ ਤੇ ਯੂਐਸ ਤੋਂ ਕੋਈ ਵੀ ਲੋਡ ਚੱਕ ਕੇ ਵਾਪਸ ਮੈਕਸੀਕੋ ਚਲੇ ਜਾਂਦੇ ਆ। ਸੋ ਪਰ ਉਹਨਾਂ ਨੂੰ ਮੈਕਸੀਕਨ ਡਰਾਈਵਰਸ ਨੂੰ ਹਾਇਰ ਕੀਤਾ ਗਿਆ ਜਿਹੜੇ ਕਿ $1500 ਮਹੀਨੇ ਦੇ ਕੰਮ ਕਰਦੇ ਆ। ਸੋ ਡੈਫੀਨੇਟਲੀ ਇਹ ਜਿਹੜੀ ਚੀਜ਼ ਹੈਗੀ ਆ, ਇਹਦੇ ਉੱਤੇ ਫਲੋਰੀਡਾ ਦੇ ਵਿੱਚ ਤੇ ਜਿਹੜਾ ਟੈਕਸਸ ਦੇ ਵਿੱਚ ਬਹੁਤ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ, ਜਿਹਦੇ ਉੱਤੇ ਕਿ ਇਹ ਚੀਜ਼ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਕਿ ਜਿਹੜੇ ਡਰਾਈਵਰਸ, ਔਰ ਖਾਸ ਕਰਕੇ ਉਹਨਾਂ ਡਰਾਈਵਰਸ ਦੇ ਉੱਤੇ ਕਿ ਜਿਹੜੇ ਡਰਾਈਵਰ ਕੈਨੇਡਾ ਜਾਂ ਮੈਕਸੀਕੋ ਤੋਂ ਇੱਥੇ ਆਉਂਦੇ ਆ ਯੂਐਸ ਦੇ ਵਿੱਚ ਤੇ ਉਹ ਵਿਦਇਨ ਯੂਐਸ ਇੰਟਰਸਟੇਟ ਜਿਹੜਾ ਕੰਮ ਕਰਦੇ ਹੈਗੇ ਆ, ਇੱਥੇ ਇੰਟਰਾਸਟੇਟ ਇੰਟਰਸਟੇਟ ਜਿਹੜਾ ਵਿੱਚ ਕੰਮ ਕਰਦੇ ਆ, ਜਿਹੜੇ ਕਿ ਯੂਐਸ ਟੂ ਯੂਐਸ ਸਟਾਪ ਲੈਂਦੇ ਹੈਗੇ ਆ ਜਾਂ ਲਾਉਂਦੇ ਹੈਗੇ, ਕੰਮ ਕਰਦੇ ਆ, ਉਹਨਾਂ ਦੇ ਉੱਤੇ ਜਿਹੜਾ ਸ਼ਿਕੰਜਾ ਕਾਫੀ ਕੱਸਿਆ ਜਾਣ ਵਾਲਾ ਆ ਹੌਲੀ ਹੌਲੀ। ਸੋ ਕਾਫੀ ਚੀਜ਼ਾਂ ਜਿਹੜੀਆਂ ਹੋ ਰਹੀਆਂ ਇਸ ਵੇਲੇ ਔਰ ਕਾਫੀ ਚੀਜ਼ਾਂ ਤੇ ਜਿਹੜਾ ਆ ਅਸਰ ਦਿਖ ਰਿਹਾ ਕਿ ਆਉਣ ਵਾਲੇ ਸਮੇਂ 'ਚ ਹੋਊਗਾ। ਪਰ ਆ ਜਿਹੜਾ ਰਾਜਕਿਰਨ ਮੈਂ ਜਿਹੜੀ ਥੈਫਟ ਦੀ ਗੱਲ ਕਰਦਾ ਹੈਗਾ, ਇਹ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਰੁਕਣਾ ਹੈਗਾ। ਇਹ ਰੁਕਣਾ ਹੈਗਾ ਜਦੋਂ ਰਿਪੋਰਟਿੰਗ ਹੋਈ, ਜਦੋਂ ਮੈਸਿਵ ਰਿਪੋਰਟਿੰਗ ਹੋਈ। ਮੈਸਿਵ ਹੋ ਸਕਦਾ ਸਾਨੂੰ ਮੇਬੀ ਸਾਨੂੰ ਕੋਈ ਨਾ ਕੋਈ ਜਿਹੜੀ ਆ ਸਿਗਨੇਚਰ ਕੈਂਪੇਨ ਸ਼ੁਰੂ ਕਰਨੀ ਪਵੇ, ਕੁਛ ਨਾ ਕੁਛ ਸ਼ੁਰੂ ਕਰਨਾ ਪਵੇ, ਜਿਹਨਾਂ ਕਿ ਜਿਹੜੀ ਲਾਅ ਐਨਫੋਰਸਮੈਂਟ ਆ ਉਹਦੇ ਵਿੱਚ ਜਿਹੜੀ ਆਪਣੀ ਇਹਨਾਂ ਲਾਜ਼ ਦੀ ਐਨਫੋਰਸਮੈਂਟ ਆ ਉਹਨੂੰ ਮਦਦ ਮਿਲੇ ਯਾਰ, ਕੁਛ ਨਾ ਕੁਛ ਕੀਤਾ ਜਾ ਸਕਦਾ, ਕਿਉਂਕਿ ਇੰਨਾ ਜ਼ਿਆਦਾ ਬਦਨਾਮ ਹੋ ਚੁੱਕਾ ਕੰਮ। ਜਿਹੜੇ ਸ਼ਿਪਰਸ ਆ ਸ਼ਰੇਆਮ ਕੰਪਨੀਆਂ ਨੂੰ ਮਨਾ ਕਰ ਰਹੇ ਆ ਵੀ ਅਸੀਂ ਤੁਹਾਡੇ ਨਾਲ ਕੰਮ ਨਹੀਂ ਕਰਨਾ ਹੈਗਾ। ਸੋ ਇਹ ਬਹੁਤ ਮਾੜੀ ਗੱਲ ਹੈਗੀ ਆ ਇਸ ਵੇਲੇ।
ਜੀ।
ਜੀ।
ਬਿਲਕੁਲ।
ਤੋ ਸਰੋਤੇ, ਤੁਸੀਂ ਕੋਈ ਕੁਐਸਚਨ ਹੈਗਾ ਕਾਲ ਕਰ ਲਓ। ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਚੱਲ ਰਿਹਾ ਯੂਐਸ ਕਾਂਗਰਸ ਦੇ ਕੋਲ ਰਮਨ ਜੀ, American trucking association Mike Collins ਜਿਹੜੇ ਰਿਪਬਲਿਕਨ ਜਾਰਜੀਆ ਤੋਂ ਆ, ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ ਆ ਵੀ ਉਹਨਾਂ ਨੇ ਲੈਟਰ ਲਿਖਿਆ ਅਟਾਰਨੀ ਜਨਰਲ ਪੈਮ ਬੌਂਡੀ ਨੂੰ ਤੇ ਨਾਲ 6 ਹੋਰ ਕਾਂਗਰਸਮੈਨਾਂ ਨੇ, ਖਾਸ ਕਰਕੇ ਵੀ ਇੱਕ ਸਪੈਸ਼ਲਾਈਜ਼ਡ ਟਾਸਕ ਫੋਰਸ ਡੈਡੀਕੇਟ ਕੀਤੀ ਜਾਵੇ ਜੋ ਕਿ ਇਨਵੈਸਟੀਗੇਟ ਕਰੇ ਤੇ ਪ੍ਰੋਸੀਕਿਊਟ ਕਰੇ ਉਹਨਾਂ।